ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ, ਅੱਜ ਪਹਿਲਾ ਦਿਨ ਹੈ, ਸਟਾਰਟ ਕਰ ਰਹੇ ਹਾਂ। ਫਲੋ ਬਣ ਜੂਗਾ ਇੱਕ ਅੱਧੇ ਦਿਨ ਚ ਹੋਰ ਗੱਡੀਆਂ ਦਾ ਵੀ ਤੇ ਸਾਰੇ ਕੰਮ ਦਾ। ਇਹ ਬਹੁਤ ਲੰਬੇ ਸਮੇਂ ਤੋਂ ਲੋੜ ਮਹਿਸੂਸ ਹੁੰਦੀ ਸੀ, ਜਦੋਂ ਵੀ ਕਦੇ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਪ੍ਰੋਗਰਾਮਾਂ ਤੇ ਆਉਣਾ, ਚਾਹੇ ਉਹ ਟੂਰਨਾਮੈਂਟ ਹੋਣ, ਚਾਹੇ ਬਲੱਡ ਡੋਨੇਸ਼ਨ ਕੈਂਪ ਹੋਣ, ਚਾਹੇ ਕਿਸੇ ਦਾ ਭੋਗ ਹੋਵੇ, ਬਹੁਤ ਬੁਰਾ ਹਾਲ ਹੈ ਸਾਡੇ ਸੜਕਾਂ ਦਾ। ਸਮੂਹ ਹਲਕਾ ਖਰੜ ਦੇ ਵਿੱਚ ਹਾਲ ਵੈਸੇ ਤਾਂ ਇਹ ਹੈ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, ਚਾਹੇ ਪਿੰਡਾਂ ਦੀ ਗੱਲ ਕਰ ਲਓ, ਪਰ ਅਸੀਂ ਇੱਕ ਉਪਰਾਲਾ ਸ਼ੁਰੂ ਕਰ ਰਹੇ ਹਾਂ ਜਿਸ ਨੂੰ ਦੇਖ ਕੇ ਕਿ ਸ਼ਾਇਦ ਸਾਡੀ ਸੁੱਤੀ ਪਈ ਸਰਕਾਰ ਹੈ ਜੋ ਤੇ ਐਮਐਲਏ ਸਾਹਿਬ ਨੇ, ਉਹ ਉੱਠਣ ਤੇ ਲੋਕਾਂ ਦੀ ਜਿਹੜੀ ਬਾਂਹ ਫੜਨ। ਲੋਕਾਂ ਨੇ ਅਰੁਣ ਜੀ ਇੱਥੋਂ ਬਹੁਤ ਵੱਡੀ ਬਹੁਮਤ ਦੇ ਨਾਲ ਇਹਨਾਂ ਨੂੰ ਜਿਤਾ ਕੇ ਭੇਜਿਆ ਔਰ ਇਹ ਸਾਡੇ ਖਰੜ ਲਈ ਮੈਂ ਕਹਿਣਾ ਚਾਹੂੰਗਾ ਵੀ ਇੱਕ ਸ਼ਰਾਪ ਵੀ ਰਿਹਾ ਵੀ ਇੱਥੇ ਪੈਰਾਸ਼ੂਟ ਆ ਕੇ ਜਿੱਤ ਜਾਂਦਾ ਤੇ ਮੁੜ ਕੇ ਕਦੇ ਲੋਕਾਂ ਦੀ ਉਹਨਾਂ ਨੇ ਬਾਂਹ ਨਹੀਂ ਪੁੱਛੀ। ਇਦੋਂ ਪਿਛਲੇ 5 ਸਾਲ ਵੀ ਆਪਾਂ ਦੇਖ ਲਓ ਤਾਂ ਕੰਵਰ ਸੰਧੂ ਜੀ ਜਿੱਤੇ ਨੇ, ਉਹਨਾਂ ਨੇ ਕੁਝ ਨਹੀਂ ਕੀਤਾ। ਤਾਂ ਅੱਜ ਜਿਹੜੇ ਬਰਸਾਤ ਹੈ, ਬਹੁਤ ਭਾਰੀ ਮੀਂਹ ਐਤਕੀ ਪਏ ਨੇ, ਉਹਨੇ ਸੜਕਾਂ ਹੋਰ ਖਰਾਬ ਕਰਤੀਆਂ। ਤਾਂ ਅਸੀਂ ਬਸ ਇਹੀ ਵੇਟ ਕਰਦੇ ਸੀ, ਸਾਨੂੰ ਕੋਈ ਐਜ਼ ਜੇ ਆਪਾਂ ਕਹੀਏ ਵੀ ਪੋਲੀਟੀਕਲੀ ਸਾਨੂੰ ਕੋਈ ਸਟੰਟ ਨਹੀਂ ਹੈ, ਕੁਝ ਨਹੀਂ ਹੈ ਵੀ ਅਸੀਂ ਬਹੁਤ ਕਾਹਲੀ ਸੀ ਵੀ ਮੀਂਹ ਪੈਂਦੇ ਚ ਆ ਕੇ ਗਟਕਾ ਪਾਉਣ ਲੱਗ ਜਾਈਏ। ਅਸੀਂ ਪ੍ਰੋਪਰ ਵੇਟ ਕਰਕੇ, ਜਿਵੇਂ ਹੁਣ ਮੌਸਮ ਖੁੱਲ੍ਹ ਗਿਆ, ਹੁਣ ਅੱਗੇ ਮੀਂਹਾਂ ਦਾ ਕੋਈ ਇੰਨਾ ਵੈਦਰ ਫੋਰਕਾਸਟ ਵੱਲੋਂ ਕੋਈ ਮਾਰ ਨਹੀਂ ਦੱਸੀ ਜਾ ਰਹੀ, ਤਾਂ ਇਹ ਸੜਕਾਂ ਦਾ ਕੰਮ ਸ਼ੁਰੂ ਕਰਾਇਆ। ਇਹ ਬੜੌਦੀ ਤੋਂ ਲੈ ਕੇ ਅਕਾਲਗੜ੍ਹ ਹੁੰਦੇ ਹੋਏ ਮੁੰਦੋ ਅੱਜ ਆਪਾਂ ਖੜੇ ਹਾਂ, ਤੇ ਇੱਥੋਂ ਇਹਨਾਂ ਨੇ ਝੰਡੇ ਮਾਜਰਾ ਮਹਿਰੌਲੀਆਂ ਤੱਕ ਦਾ ਜਿਹੜਾ ਪੈਚ ਹੈ ਜ਼ਿਆਦਾ ਖਰਾਬ ਹੈ, ਇਹਦਾ ਕੰਮ ਸ਼ੁਰੂ ਕਰਾਇਆ ਗਿਆ।
ਸਾਹਿਬ, ਕਿੰਨੇ ਕਿਲੋਮੀਟਰ ਦਾ ਏਰੀਆ ਜਿਹੜਾ ਤੁਸੀਂ ਗੋਦ ਲਿਆ, ਜਿਹੜਾ ਤੁਸੀਂ?
ਦੇਖੋ, ਹਲੇ ਅਸੀਂ ਕਿਲੋਮੀਟਰ ਤਾਂ ਨਹੀਂ ਨਾਪਿਆ, ਅਸੀਂ ਤਾਂ ਮੋਟੇ-ਮੋਟੇ ਜਿਹੜੇ ਪਿੰਡ ਤੋਂ ਲੈ ਕੇ ਲਾਸਟ ਪਿੰਡ ਤੱਕ, ਜਿੱਥੇ ਤੱਕ ਟ੍ਰੈਫਿਕ ਜਿਹੜੀ ਰੋਡ ਨੂੰ ਜ਼ਿਆਦਾ ਜਾਂਦੀ ਹੈ, ਅਸੀਂ ਕਿਲੋਮੀਟਰ ਸੋਚ ਕੇ ਸ਼ੁਰੂ ਹੀ ਨਹੀਂ ਕੀਤਾ ਜੀ। ਕਿਲੋਮੀਟਰ ਮੰਨ ਲਓ 10 ਹੋ ਜਾਣ, ਕਿਲੋਮੀਟਰ 5 ਰਹਿ ਜਾਣ, ਕੋਈ ਜਦੋਂ ਆਪਾਂ ਕਰਨਾ ਹੀ ਹੈ ਫਿਰ ਉਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਪਹਿਲੀ ਸੜਕ ਹੈ, ਇਸ ਤੋਂ ਬਾਅਦ ਅਸੀਂ ਹੋਰ ਵੀ ਸਪੌਟਸ ਆਇਡੈਂਟੀਫਾਈ ਕੀਤੇ ਹੋਏ ਨੇ, ਲੋਕਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ, ਉਹ ਵੀ ਅਸੀਂ, ਕਿਉਂਕਿ ਸਾਡੇ ਕੋਲ ਟੀਮ ਇੱਕੋ ਹੀ ਹੈ ਠੇਕੇਦਾਰਾਂ ਦੀ, ਬੰਦਿਆਂ ਦੀ, ਤਾਂ ਪਹਿਲਾਂ ਇੱਧਰਲਾ ਪੂਰਾ ਹੋ ਜਾਵੇ, ਫਿਰ ਅਸੀਂ ਨੈਕਸਟ ਵੀ ਸ਼ੁਰੂ ਕਰਾਵਾਂਗੇ।
ਗੁਰਪ੍ਰਤਾਪ ਜੀ, ਜਿਹੜੇ ਕੰਮ ਸਰਕਾਰਾਂ ਨੇ ਕਰਨੇ ਸੀਗੇ, ਪਬਲਿਕ ਟੈਕਸ ਦੇ ਰਹੀ ਹੈ ਤੇ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਕੰਮਾਂ ਤੋਂ, ਆਪਣੇ ਜ਼ਿੰਮੇਵਾਰੀਆਂ ਤੋਂ ਭੱਜ ਰਹੀਆਂ।
ਬਿਲਕੁਲ ਭੱਜ ਰਹੀਆਂ ਜੀ। ਜੇ ਸਰਕਾਰਾਂ ਜ਼ਿੰਮੇਵਾਰੀਆਂ ਆਪਦੀਆਂ ਰੋਲ ਨਿਭਾਉਂਦੇ ਹੁੰਦੀਆਂ ਤਾਂ ਸਾਨੂੰ ਕੀ ਲੋੜ ਪਈ ਸੀ ਐਦਾਂ ਦਾ ਉਪਰਾਲਾ ਆਪਦੀ ਪਾਕਟ ਚੋਂ ਕਰਨ ਦੀ?